ਹੀਲ ਪੇਨ, ਅੱਡੀ 'ਚ ਦਰਦ, ਕਾਰਨ ਕੀ ਨੇ, ਕੀ ਇਸ ਦਾ ਇਲਾਜ ਹੈ, ਹੋਰ ਦੁਨੀਆ 'ਚ ਕੀ ਇਲਾਜ ਪਾਇਆ ਜਾਂਦਾ ਹੈ, ਸਾਰਾ ਕੁਝ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਇਹ ਆ ਗਿਆ ਤੁਹਾਡਾ ਜੋ ਡਾਇਗਰਾਮ ਦੇਖ ਰਹੇ ਹੋ ਪਲਾਂਟਰ ਫੇਸ਼ੀਆ। ਇਸ ਜਗ੍ਹਾ ਤੇ ਆਪਣੀ ਪੈਰ ਦੀ ਅੱਡੀ ਜਦੋਂ ਹੱਡੀ ਵੱਧਦੀ ਹੈ ਉਦੋਂ ਇਹ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾਤਰ ਲੋਕ ਇਹੀ ਸਮਝਦੇ ਆ ਵੀ ਅੱਡੀ ਦੀ ਹੱਡੀ ਵੱਧ ਗਈ ਔਰ ਦਰਦ ਸ਼ੁਰੂ ਹੋ ਗਿਆ। ਨਹੀਂ, ਇਦਾਂ ਬਿਲਕੁਲ ਨਹੀਂ ਹੁੰਦਾ। ਬਹੁਤ ਰੇਅਰ ਚਾਂਸ ਹੁੰਦਾ, ਸਿਰਫ ਦਸ ਪਰਸੈਂਟ ਇਦਾਂ ਦੇ ਚਾਂਸਸ ਹੁੰਦੇ ਆ ਜਿਸ ਦੇ ਵਿੱਚ ਹੀਲ ਦੀ ਜਿਹੜੀ ਪੇਨ ਹੈ ਉਹ ਜਦੋਂ ਅੱਡੀ ਦੀ ਹੱਡੀ ਵੱਧਦੀ ਹੈ ਉਦੋਂ ਹੁੰਦੀ ਹੈ। ਅਦਰਵਾਈਜ਼ ਇਹ ਦੇਖੋ ਪਲਾਂਟਰ ਫੇਸ਼ੀਆ ਬਣਾਇਆ ਸੀ, ਇੱਥੋਂ ਇਹ ਇੱਥੇ ਤੱਕ ਜਾਂਦਾ, ਮਤਲਬ ਹੱਡੀ ਤੋਂ ਸਟਾਰਟ ਹੋਏਗਾ, ਹੀਲ ਬੋਨ ਤੋਂ ਸ਼ੁਰੂ ਹੋ ਕੇ ਇੱਥੇ ਤੱਕ ਜਾਏਗਾ, ਜਿਸ ਨੂੰ ਪਲਾਂਟਰ ਫੇਸ਼ੀਆ ਕਿਹਾ ਜਾਂਦਾ। ਇਹ ਇੱਕ ਪਤਲੀ ਜੀ ਪਰਤ ਹੈ, ਟਿਸ਼ੂ ਦੀ ਪਰਤ ਹੈ, ਕੋਈ ਮਸਲ ਨਹੀਂ ਹੈ। ਸੋ ਇਸ ਦੇ ਵਿੱਚ ਜਦੋਂ ਇੱਥੇ ਕੋਈ ਆਰਕ ਆਪਣੀ ਜ਼ਿਆਦਾ ਹੋਵੇ ਜਾਂ ਫਲੈਟ ਫੀਟ ਹੋਣ, ਕਾਰਨ ਦੱਸਣ ਲੱਗਿਆ, ਜਿਨ੍ਹਾਂ ਦੇ ਫਲੈਟ ਫੀਟ ਹੋਣ, ਆਰਕ ਜ਼ਿਆਦਾ ਹੋਵੇ, ਟਾਈਟ ਸ਼ੂਜ਼ ਪਾਉਣ, ਉਹਨਾਂ ਦੇ ਚੀਜ਼ੇ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਆ, ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। ਜਾਂ ਫਿਰ ਲੰਮੇ ਸਮੇਂ ਲਈ ਜਿਹੜੇ ਖੜ ਕੇ ਕੰਮ ਕਰਦੇ ਆ ਔਰ ਜਾਂ ਨੰਗੇ ਪੈਰੀ ਜਿਹੜੇ ਲੋਕ ਜ਼ਿਆਦਾ ਚੱਲਦੇ ਆ, ਔਰਤਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ। ਔਰਤਾਂ ਲੰਮੇ ਸਮੇਂ ਲਈ ਖੜ ਕੇ ਰਸੋਈ 'ਚ ਕੰਮ ਕਰਦੀਆਂ, ਉਹਨਾਂ ਦੀ ਦਰਦ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦਾ। ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਅੱਡੀ ਦਰਦ ਔਰਤਾਂ ਨੂੰ ਹੀ ਜ਼ਿਆਦਾ ਹੁੰਦਾ। ਔਰ ਆਖਰੀ ਕਾਰਨ ਕੀ ਹੈ? ਜਿਹੜੇ ਟਾਈਟ ਸ਼ੂਜ਼ ਪਾਉਂਦੇ ਆ। ਜਦੋਂ ਟਾਈਟ ਸ਼ੂਜ਼ ਪਾਵਾਂਗੇ ਇਸ ਜਗ੍ਹਾ ਤੇ ਇਨਫਲੇਮੇਸ਼ਨ ਹੋਏਗੀ, ਟਿਸ਼ੂ ਇਸ ਜਗ੍ਹਾ ਤੋਂ ਆਪਣੇ ਬ੍ਰੇਕ ਹੋਣੇ ਸ਼ੁਰੂ ਹੋ ਜਾਂਦੇ ਆ, ਮਾਈਕਰੋ ਟਰਾਮਾਸ ਹੋ ਜਾਂਦੇ ਆ, ਜਿਸ ਕਰਕੇ ਆਪਣੇ ਇਨਫਲੇਮੇਸ਼ਨ ਵੱਧਦੀ ਹੈ ਔਰ ਆਪਣੇ ਪਲਾਂਟਰ ਫੇਸ਼ੀਆਈਟਿਸ ਕਿਹਾ ਜਾਂਦਾ। ਤੁਸੀਂ plantar fascia, plantar fasciitis word ਆਮ ਹੀ ਸੁਣਿਆ ਹੋਣਾ। ਸੋ ਇਸ ਦੀਆਂ ਕੀ ਇਲਾਜ ਹੈ, ਕਿਹੜੀਆਂ ਕਸਰਤਾਂ ਕਰ ਸਕਦੇ ਆ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਦੋਨਾਂ ਅੰਗੂਠਿਆਂ ਨਾਲ ਮਸਾਜ ਕਰਨੀ ਹੈ ਰੋਜ਼ਾਨਾ ਸਵੇਰੇ ਉੱਠਣ ਸਾਰ ਹੀ ਬੈੱਡ ਤੋਂ, ਤਕਰੀਬਨ ਤਿੰਨ ਤੋਂ ਚਾਰ ਮਿੰਟ। ਕੋਈ ਵੀ ਕਰੀਮ ਲੈ ਲਿਓ, ਅੰਗੂਠਿਆਂ ਦੇ ਨਾਲ ਸਾਰਾ ਜਿਹੜਾ ਤੁਹਾਡਾ ਪਲਾਂਟਰ ਫੇਸ਼ੀਆ ਹੈ ਉਹ ਰਿਲੈਕਸ ਹੋ ਜਾਏਗਾ। ਇਸ ਨੂੰ ਤੁਸੀਂ ਪੰਜ ਪੰਜ ਮਿੰਟ ਲਈ ਸਵੇਰੇ ਸਵੇਰੇ ਮਸਾਜ ਕਰਨੀ ਹੈ। ਇਹ ਹੋ ਗਿਆ ਪਹਿਲਾ ਕੰਮ। ਉਸ ਤੋਂ ਬਾਅਦ ਬੈੱਡ ਤੇ ਹੀ ਸਟ੍ਰੈਚ ਵੀ ਕਰਾਂਗੇ ਆਪਾਂ। ਇੱਕ ਹੱਥ ਅੱਡੀ ਤੇ, ਦੂਸਰਾ ਆਪਣੇ ਪੰਜੇ ਤੇ, ਔਰ ਇਦਾਂ ਜ਼ੋਰ ਦੀ ਦੇਖੋ ਸਟ੍ਰੈਚ ਪੈ ਰਿਹਾ ਨਾ ਇਸ ਜਗ੍ਹਾ ਤੇ ਫੇਸ਼ੀਆ ਤੇ। ਇੱਥੇ ਹੋਲਡ ਕਰਨਾ ਦਸ ਸੈਕਿੰਡ, ਫਿਰ ਰਿਲੈਕਸ ਕਰ ਦਿਆਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਸਟ੍ਰੈਚ ਕਰਾਂਗੇ, ਦਸ ਸੈਕਿੰਡ ਹੋਲਡ, then relax. ਇਸ ਸਟ੍ਰੈਚ ਦੇ ਤੁਸੀਂ ਗਿਣ ਕੇ ਘੱਟੋ ਘੱਟ ਦਸ ਸੈੱਟ ਲਾਉਣੇ ਆ। ਹੋਗੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਤੁਹਾਨੂੰ ਇੱਕ ਰੋਲਰ ਚਾਹੀਦਾ। ਰੋਲਰ ਨਹੀਂ ਹੈ, ਕੋਈ ਗੱਲ ਨਹੀਂ, ਤੁਸੀਂ ਪਾਣੀ ਦੀ ਬੋਟਲ ਬਰਫ਼ ਵਾਲੇ ਖਾਨੇ 'ਚ ਲਾ ਕੇ ਆਈਸ ਬੋਟਲ ਨਾਲ ਵੀ ਇਹ ਕਰ ਸਕਦੇ ਹੋ। ਇਸ ਨੂੰ ਰੱਖੋ ਥੱਲੇ, ਦੋਨੋਂ ਜਿਹੜੇ ਪੈਰ ਆ ਉਹ ਰੱਖ ਲੈਣੇ ਆ ਔਰ ਰੋਜ਼ਾਨਾ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਪੈਰਾਂ ਤੇ ਆਪਾਂ ਇਹ ਕਰਦਾ, ਮਤਲਬ ਰੋਲ। ਔਰ ਜਦੋਂ ਇਹ ਕਰਨਾ, ਇਸ ਤੇ ਪੂਰਾ ਭਾਰ ਦੇਣਾ ਥੱਲੇ ਨੂੰ, ਇਹ ਨਹੀਂ ਵੀ ਹਲਕਾ ਹਲਕਾ ਆਰਾਮ ਨਾਲ ਢੋਲ ਲਾ ਕੇ ਬਹਿ ਜਾਓ, ਇੱਦਾਂ ਕਰੋ, ਨਹੀਂ, ਪੂਰਾ ਭਾਰ ਦਿਓ ਔਰ ਇਸ ਨੂੰ ਹਿਲਾਓ ਪੂਰੇ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਉਸ ਤੋਂ ਬਾਅਦ ਜਿਹੜੇ ਆਪਣੇ ਪਲਾਂਟਰ ਫੇਸ਼ੀਆ ਹੋਇਆ ਹੋਇਆ, ਪਲਾਂਟਰ ਫੇਸ਼ਾਈਟਸ ਹੋਇਆ ਹੋਇਆ, ਜਿਹੜੇ ਆਪਣੇ ਪੈਰ ਦੇ ਮਸਲਸ ਨੇ, ਉਹਨਾਂ ਨੂੰ ਸਟਰੈਂਥਨ ਕਰਨਾ ਵੀ ਜ਼ਰੂਰੀ ਹੈ। ਸੋ ਕਿਵੇਂ ਕਰ ਸਕਦੇ ਹਾਂ ਆਪਾਂ? ਇੱਕ ਕਸਰਤ ਕਰਾਂਗੇ। ਕਿਹੜੀ ਕਰਾਂਗੇ? ਕੋਈ ਵੀ ਕੱਪੜਾ ਲੈ ਲੈਣਾ, ਤੌਲੀਆ ਲਓਗੇ ਜ਼ਿਆਦਾ ਬੈਟਰ ਹੈ। ਦੇਖੋ, ਸਾਡੇ ਕੋਲ ਸਿਰਹਾਣੇ ਦਾ ਗਲਾਫ ਹੈ। ਇਸ ਨੂੰ ਤੁਸੀਂ ਦੋਨਾਂ ਆਪਦੇ ਗੁੱਠਿਆਂ ਨਾਲ ਇਕੱਠੇ ਕਰਨ ਦੀ ਕੋਸ਼ਿਸ਼ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫੇਰ ਇਕੱਠੇ ਕਰਨ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫੇਰ ਇਕੱਠੇ ਕਰਨ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਤਰ੍ਹਾਂ ਤੁਸੀਂ ਯਾਨੀ ਕਿ ਗਿਣ ਕੇ ਚਾਰ ਤੋਂ ਪੰਜ ਸੈੱਟ ਸਵੇਰੇ ਸ਼ਾਮ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਹ ਕੀ ਕਰਾਂਗੇ ਆਪਾਂ? ਆਪਾਂ ਜਿਹੜੇ ਆਪਣੇ ਪਿੰਜਣੀ ਦੇ ਆਹ ਵਾਲੇ ਮਾਸਪੇਸ਼ੀਆਂ ਨੇ, ਮਸਲਸ ਨੇ, ਇਹਨਾਂ ਨੂੰ ਸਟ੍ਰੈਚ ਕਰਾਂਗੇ। ਸੋ ਦੇਖੋ, ਆਪਾਂ ਬੈੱਡ ਤੇ ਆ ਗਏ, ਇੱਕ ਲੋ ਤੌਲੀਆ। ਸਭ ਤੋਂ ਪਹਿਲਾਂ ਆਪਾਂ ਜਿਹੜੇ ਗੈਸਟ੍ਰੋਨੀਮੀਅਸ ਮਸਲਸ ਨੇ, ਇੱਥੇ ਮੇਨ ਦੋ ਮਾਸਪੇਸ਼ੀਆਂ ਹੁੰਦੀਆਂ, ਗੈਸਟ੍ਰੋਨੀਮੀਅਸ ਐਂਡ ਸੋਲੀਅਸ, ਆਪਾਂ ਦੋਨਾਂ ਨੂੰ ਵੱਖਰੋ ਵੱਖਰੇ ਢੰਗ ਨਾਲ ਸਟ੍ਰੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਟ੍ਰੈਚ ਕਰ ਰਹੇ ਹਾਂ ਗੈਸਟ੍ਰੋਨੀਮੀਅਸ ਮਸਲ। ਪੈਰ ਦੇ ਵਿੱਚ ਇਦਾਂ ਤੁਸੀਂ ਤੌਲੀਆ ਪਾ ਲੈਣਾ ਔਰ ਲੱਤ ਸਿੱਧੀ ਕਰਕੇ ਪੰਜੇ ਨੂੰ ਅੰਦਰ ਨੂੰ ਖਿੱਚਣਾ। ਦੇਖੋ, ਪੈਰ ਅੰਦਰ ਮੋੜ ਕੇ ਰੱਖਣਾ, ਅੰਦਰ ਮੋੜ ਕੇ ਰੱਖਾਂਗੇ। ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕੀਤਾ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕੀਤਾ, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਤੁਸੀਂ ਗਿਣ ਕੇ ਸੱਤ ਵਾਰੀ ਕਰਨਾ। ਇਹ ਹੋ ਗਈ ਤੁਹਾਡਾ ਪਹਿਲਾ ਸਟ੍ਰੈਚ। ਜਿਹੜਾ ਦੂਸਰਾ ਉਹ ਹੈਗਾ ਸੋਲੀਅਸ ਮਸਲ। ਉਸ ਦੇ ਵਿੱਚ ਆਪਾਂ ਥੋੜਾ ਜਿਹਾ ਗੋਡਾ ਮੋੜ ਕੇ ਰੱਖਾਂਗੇ, ਸੇਮ ਪੈਰ ਨੂੰ ਉਵੇਂ ਹੀ ਅੰਦਰ ਮੋੜਾਂਗੇ। ਦੇਖੋ ਇੱਦਾਂ। ਹੁਣ ਸਟ੍ਰੈਚ ਪੈ ਰਿਹਾ ਔਰ ਇੱਥੇ ਹੋਲਡ ਕਰ ਰਹੇ ਹਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਸਟ੍ਰੈਚ ਕਰ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਸਟ੍ਰੈਚ ਕਰ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ। ਇਹ ਹੋ ਗਿਆ ਤੁਹਾਡਾ ਅਗਲਾ ਸਟ੍ਰੈਚ। ਆਖਰੀ ਕਸਰਤ ਕੀ ਹੈ? Heel raise. ਬਹੁਤ ਲੋਕ ਇਸ ਜਗ੍ਹਾ ਤੇ ਇੰਜੈਕਸ਼ਨ ਵੀ ਲਵਾ ਲੈਂਦੇ ਨੇ, ਪਰ ਉਹ ਫਿਰ ਦਰਦ ਦੁਬਾਰਾ ਨਿਕਲ ਕੇ ਸਾਹਮਣੇ ਆ ਜਾਂਦਾ ਹੈ, ਕਿਉਂਕਿ ਜੋ ਅੱਡੀ ਦਾ ਦਰਦ ਹੈ ਉਹ ਛੇਤੀ ਨਹੀਂ ਜਾਂਦਾ। ਕਸਰਤਾਂ ਹੀ ਇੱਕ ਇਹੋ ਜਿਹੀ ਚੀਜ਼ ਆ ਜਿਸ ਨਾਲ ਅੱਡੀ ਦਾ ਦਰਦ ਜਾ ਸਕਦਾ। ਅਗਲੀ ਕਸਰਤ ਹੀਲ ਰੇਸ। ਖੜ ਜਾਣਾ ਕਿਸੇ ਵੀ ਜਗ੍ਹਾ ਤੇ, ਅੱਡੀਆਂ ਉੱਪਰ ਔਰ ਥੱਲੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਕਸਰਤ ਦੇ ਪੰਜ ਤੋਂ ਛੇ ਸੈੱਟ ਲਾਉਣੇ ਆ। ਹੁਣ ਜਦੋਂ ਵੀ ਤੁਸੀਂ ਚੱਪਲਾਂ ਪਾਉਣੀਆਂ ਨੇ, ਉਹ ਪਾਉਣੀਆਂ ਤੁਸੀਂ ਵੈਜ ਸ਼ੇਪ, ਮਤਲਬ ਜਿਹੜੀ ਅੱਡੀ ਹੈ ਉਹ ਜ਼ਿਆਦਾ ਹੋਏਗੀ, ਮੂਹਰੋਂ ਪਤਲੀ ਹੋਏਗੀ। ਵੈਜ ਸ਼ੇਪ, ਇਹ ਨਹੀਂ ਪੈਨਸਲ ਹੀਲ ਪਾ ਲੈਣੀ ਆ, ਵੈਜ ਸ਼ੇਪ ਮਤਲਬ ਜੋ ਕਿ ਪਿੱਛੋਂ ਉੱਚੀ ਹੁੰਦੀ ਆ। ਸਾਰਾ ਭਾਰ ਦੇਖੋ ਜਦੋਂ ਚੱਲਾਂਗੇ ਉਹ ਅੱਗੇ ਵੰਡਿਆ ਜਾਏਗਾ ਇਸ ਤਰ੍ਹਾਂ ਕਰਕੇ। ਦੇਖੋ ਇਸ ਤਰ੍ਹਾਂ ਕਰਕੇ ਭਾਰ ਵੰਡਿਆ ਜਾਏਗਾ ਔਰ ਆਪਣੇ ਜਿਹੜਾ ਅੱਡੀ ਦਾ ਦਰਦ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਇਸ ਦਾ ਕਸਰਤਾਂ ਹੀ ਇਲਾਜ ਨਹੀਂ, ਅਗਰ ਤੁਸੀਂ ਕਸਰਤਾਂ ਇਮਾਨਦਾਰੀ ਨਾਲ ਕਰਦੇ ਹੋ, ਅੱਡੀ ਦੇ ਦਰਦ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬਹੁਤ ਜਲਦੀ ਠੀਕ ਕਰ ਸਕਦੇ ਹੋ। ਇਹ ਉਹ ਕਸਰਤਾਂ ਨੇ ਜਿਹੜੀਆਂ ਪੂਰੇ ਵਰਲਡ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਕਰਾਈਆਂ ਜਾਂਦੀਆਂ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਜਾਣਕਾਰੀ। ਅਗਰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਔਰ ਲਾਈਕ ਕਰਕੇ ਜਰੂਰ ਜਾਇਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।